ਸਵੇਰੀ ਸਵੇਰੀ ਉੱਠ ਖੜੇ, ਇਹਨਾਂ ਨੇ ਅੱਜ ਪੰਜ ਵਜੇ ਦਾ ਠਾ ਲਿਆ ਮੈਨੂੰ। ਸੋਮੂ ਬੈੱਡ ਤੇ ਰੱਖ ਲਓ ਬੱਚੇ, ਬੈੱਡ ਤੇ, ਬੈੱਡ ਤੇ ਧਰ ਲਓ।
ਉਹ ਮੈਂ ਦੇਖ ਲਓ ਤਿੰਨ ਵਜੇ ਉੱਠਿਆ ਸੀ ਮੈਂ ਇਹਨਾਂ ਲਈ।
ਹਾਂ ਹਾਂ
ਫਿਰ ਮੈਂ ਸਾਢੇ ਤਿੰਨ ਸੋ ਕੇ ਫਿਰ ਮੈਂ ਸਾਢੇ ਚਾਰ ਉੱਠਿਆ, ਸਾਢੇ ਚਾਰ ਤੋਂ ਪੈ ਕੇ ਮੈਂ ਸਾਢੇ ਪੰਜ ਉੱਠਿਆ।
ਹੂੰ ਹੂੰ ਮੈਂ ਪੰਜ ਵਜੇ ਉੱਠ ਖੜੀ ਸੀ। ਉੱਠ ਕੇ ਫਿਰ ਮੈਂ ਚਾਹ ਬਣਾਈ, ਇਹਨਾਂ ਨੂੰ ਦੇਖਿਆ, ਮੰਮੀ ਨੂੰ ਕਿਹਾ, ਮੈਂ ਮੰਮੀ ਇਹਨਾਂ ਨੂੰ ਦੇਖੋ ਕੀ ਕਰਦੇ ਨੇ, ਚੂੰ ਚੂੰ ਕਰੀ ਜਾਂਦਾ ਸੀ ਇੱਕ ਤਾਂ ਚੂੰ ਚੂੰ ਹੀ ਕਰੀ ਗਿਆ।
ਸੋਮੂ ਰੱਖ ਦੇ।
ਸੋਮੂ ਵਿੱਚ ਹੀ ਰੱਖ ਦੇ ਬੱਚੇ, ਬੈੱਡ ਤੇ ਪਏ ਰਹਿਣ ਦੇ, ਖੇਡੀ ਜਾਣ ਦੋ।
ਬਾਰ ਬਾਰ ਤੂੰ ਤੂੰ ਕਰੀ ਜਾਂਦਾ ਸੀ ਆਹ।
ਹੋਰ ਬਹੁਤ ਤੰਗ ਕਰਦੇ ਨੇ ਇਹ।
ਬਹੁਤ ਤੰਗ ਜੋ ਬਣਾ ਤੇਰੇ ਆਣਾ ਕਰਦਾ ਸੀ ਤੂੰ ਤੂੰ।
ਹੂੰ
ਓਏ
ਇੱਕ ਮੋਟੂ ਇੱਕ ਪਤਲੂ।
ਸਵੇਰੇ ਪੰਜ ਵਜੇ ਮੈਨੂੰ ਉਠਾਲਤਾ ਇਹਨਾਂ ਨੇ, ਪੰਜ ਵਜੇ ਉੱਠ ਖੜੀ ਸੀ ਅੱਜ ਮੈਂ, ਨਹੀਂ ਮੈਂ ਸਾਢੇ ਪੰਜ ਉੱਠਦੀ ਹੁੰਦੀ ਹਾਂ। ਚੂੰ ਚੂੰ ਨਹੀਂ ਇਹਨਾਂ ਦੀ ਲੋਟ ਆਈ।
ਦੇਖ, ਦੋ ਤਾਂ ਹੀ ਨਹੀਂ ਇਹਦੀ ਚੀਜ਼।
ਇਹਨਾਂ ਦੇ ਚੂੰ ਚੂੰ ਕਰਕੇ ਮੈਂ ਨਹੀਂ ਸੁੱਤਾ।
ਸੋਮੂ ਦੇਖਦਾ, ਸੋਮੂ ਉੱਠ ਖੜਿਆ ਇਹਨਾਂ ਨੂੰ ਦੇਖ ਕੇ ਸਵੇਰੀ ਸਵੇਰੀ। ਚੱਲ ਬੱਚੇ ਤਾਂ ਉੱਠ ਖੜਿਆ ਕਰਨਗੇ, ਖੇਡਿਆ ਕਰਨਗੇ ਹੁਣ ਇਹਨਾਂ ਨਾਲ।
ਓਏ ਬੰਦ
ਹੂੰ
ਮੈਂ ਤਾਂ ਲਿਆਇਆ ਸੀ, ਮੈਂ ਕਿਹਾ ਸ਼ੋਮੂ ਤੈਨੂੰ ਗੁੱਡ ਮਾਰਨਿੰਗ ਬੁਲਾਉਣ ਆਏਗਾ, ਜਦ ਹੀ ਉੱਠ ਖੜਿਆ।
ਹੂੰ
ਆ ਕੀ? ਉਹ ਮੰਮੀ, ਇਹਦੇ ਪਾ ਇਹਦੇ ਨੇ ਤਾਂ ਤਿੱਖੇ ਨੇ ਇੰਨੇ ਲੈ ਲੈ ਲੈ,
ਕਿੰਨੇ ਕਿਊਟ ਨੇ ਨਾ ਜੋ। ਹਾਂ
ਛੋਟੇ ਨੇ ਹਜੇ ਤਿੱਖੀ ਨੇ।
ਤਿੱਖੇ ਹੀ ਹੋਣਗੇ।
ਜੋ ਤੇਰਾ ਟਾਈਮ ਹੋ ਗਿਆ ਬੱਚੇ।
ਮੰਮਾ ਜਾਣੀ।
ਸੋਮੂ ਚਲੋ ਨਹਾਈ ਨਹਾਈ ਕਰੋ, ਟੱਬ ਭਰ ਗਿਆ। ਜਾਂ ਦਾਦੀ ਨੂੰ ਫੜਾ ਦੇ ਜੋਬਨ, ਇਹਨੂੰ ਮੈਂ ਨਮਾਉਣੀ ਆ, ਇੱਥੋਂ ਡਿੱਗ ਜਾਣਗੇ ਬੈੱਡ ਤੋਂ ਬੱਚੇ।
ਲਗਾ ਦੋ।
ਦਾਦੀ ਨੂੰ ਕਹਿ ਉੱਥੇ ਪਾ ਲਓ ਨਾਲ ਰਜਾਈ 'ਚ। ਆ ਜਾ ਸੋਮੂ, ਨਹਾਈ ਨਹਾਈ ਕਰੀਏ ਬੱਚੇ, ਟਾਈਮ ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਦਸ ਵੱਜ ਕੇ ਚਾਲੀ ਮਿੰਟ।
ਹਾਂਜੀ, ਸਾਡੇ ਬੇਬੀ ਸੁੱਤੇ ਪਏ ਨੇ।
ਬੇਬੀਆਂ ਦੇ ਸਰਾਣੇ ਬੈਠੇ ਆ ਸਵੇਰ ਦੇ, ਬੱਚੇ ਵੀ ਇਹਨਾਂ ਨਾਲ ਖੇਡ ਕੇ ਗਏ ਆ ਤੇ ਬਾਕੀ ਬੱਚੇ ਚਲੇ ਗਏ ਆ ਸਕੂਲ ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਮੇਰੀ ਮੰਮੀ ਵੀ ਉਹਨਾਂ ਦੇ ਸਰਾਣੇ ਬੈਠੀ ਆ, ਦੁੱਧ ਪਿਆ ਕੇ ਹਟੀ ਆ ਹੁਣ ਉਹਨਾਂ ਨੂੰ। ਆਏ ਕਰਦੇ ਆ ਮੰਮੀ, ਆ ਸੋਫੇ ਤੇ ਧਰ ਦੋ ਇਹਨਾਂ ਦੀ ਟਰੋਲੀ, ਆਹ ਟੋਕਰੀ ਨਹੀਂ ਕੁਰਸੀ ਤੇ ਧਰ ਦੋ। ਨੀਚੇ ਪਤਾ ਕੀ ਆ, ਕੀੜੇ ਕੀੜੀਆਂ ਤੋਂ ਵੀ ਡਰ ਲੱਗਦਾ ਹਨਾ। ਉਹ ਤਾਂ ਅਸੀਂ ਮੈਟ ਵਿਛਾਇਆ ਹੋਇਆ ਨੀਚੇ, ਮੈਂ ਤੁਹਾਨੂੰ ਦਿਖਾਉਣੀ ਆ। ਉਹ ਦੇਖੋ ਨੀਚੇ ਵੈਸੇ ਤਾਂ ਮੈਟ ਵਿਛਾਇਆ ਹੋਇਆ, ਪਰ ਉਹਨਾਂ ਦੀ ਟੋਕਰੀ ਚੱਕ ਕੇ ਹੁਣ ਮੰਮੀ ਨੇ ਕੁਰਸੀ ਤੇ ਧਰਤੀ, ਕਿਉਂਕਿ ਸਾਨੂੰ ਕੀੜੇ ਕੀੜੀਆਂ ਦਾ ਬਹੁਤ ਜ਼ਿਆਦਾ ਸਾਨੂੰ ਖੁਦ ਨੂੰ ਸਾਨੂੰ ਡਰ ਲੱਗਦਾ ਤੇ ਇਹ ਤਾਂ ਫੇਰ ਵੀ ਛੋਟੇ ਬੱਚੇ ਨੇ, ਇਹਨਾਂ ਨੂੰ ਕਿਤੇ ਚਿੰਬੜ ਕੇ ਔਖਾ ਹੋ ਜਾਂਦਾ। ਦੇਖੋ ਅਸੀਂ ਸਾਰੇ ਦਵਾਈ ਪਾਈ ਹੋਈ ਹੈ ਨਾਲ ਨਾਲ। ਇੱਧਰ ਨਾ ਖਾਲੀ ਪਲਾਟ ਆ, ਇਹਦੇ ਵਿੱਚ ਕੀੜੇ ਨੇ ਖਾਲੀ ਪਲਾਟ ਦੇ ਵਿੱਚ, ਉਹ ਆਪਣੇ ਕਣੀ ਆ ਜਾਂਦੇ ਨੇ, ਤਾਂ ਅਸੀਂ ਦਵਾਈ ਪਾ ਕੇ ਆਪਦੀ ਸੇਫਟੀ ਰੱਖਦੇ ਹਾਂ। ਦੇਖੋ ਚਾਰੇ ਪਾਸੇ ਤੁਹਾਨੂੰ ਦਵਾਈ ਪਾਈ ਹੋਈ ਦਿਸੂਗੀ ਚਿੱਟੀ ਚਿੱਟੀ।
ਦਵਾਈ ਕਰਕੇ ਅੱਜ ਸਾਫ ਆਈ ਨਹੀਂ ਕਰੀ।
ਅੱਜ ਅਸੀਂ ਹਜੇ ਝਾੜੂ ਪੋਚਾ ਇੱਥੇ ਕਰਿਆ ਨਹੀਂ, ਕਿਉਂਕਿ ਅੱਜ ਦਵਾਈ ਦਾ ਅਸਰ ਹਜੇ ਹੈਗਾ, ਅਸੀਂ ਤਾਂ ਨਹੀਂ ਕੀਤਾ। ਕੱਲ੍ਹ ਨੂੰ ਅਸੀਂ ਵਿਹੜੇ 'ਚ ਝਾੜੂ ਪੋਚਾ ਕਰਾਂਗੇ, ਅੱਜ ਨਹੀਂ ਕਰਾਂਗੇ ਕਿਉਂਕਿ ਦਵਾਈ ਪਾਈ ਹੋਈ ਹੈ। ਦਵਾਈ ਵੀ ਮਹਿੰਗੀ ਆਉਂਦੀ ਹੈ ਤੁਹਾਨੂੰ ਪਤਾ, ਤੇ ਫਿਰ ਰੋਜ਼-ਰੋਜ਼ ਤਾਂ ਨਹੀਂ ਪਾਈ ਜਾਂਦੀ। ਹੁਣ ਇਹ ਅੱਠ ਅੱਜ ਪਾਤੀ, ਕੱਲ੍ਹ ਪਾਈ ਸੀ ਹੈ ਨਾ ਮੰਮੀ, ਕੱਲ੍ਹ ਪਾਈ ਸੀ, ਹੁਣ ਹਫ਼ਤਾ ਦਸ ਦਿਨ ਇਹਦਾ ਅਸਰ ਵਧੀਆ ਰਹੂਗਾ। ਤੇ ਫਿਰ ਹੁਣ ਅਸੀਂ ਝਾੜੂ ਪੋਚਾ ਲਗਾਤਾਰ ਕਰਦੇ ਰਹਾਂਗੇ, ਦੋ ਦਿਨ ਨਹੀਂ ਕਰਦੇ, ਕੱਲ੍ਹ ਵੀ ਨਹੀਂ ਕੀਤਾ, ਅੱਜ ਵੀ ਨਹੀਂ ਕੀਤਾ।
ਕੀੜਿਆਂ ਨੂੰ ਤਾਂ ਫਿਰ ਨਾ।
ਕਿ ਕੀੜਿਆਂ ਤੋਂ ਬਈ ਬਹੁਤ ਡਰ ਲੱਗਦਾ ਸਾਨੂੰ, ਖੁਦ ਨੂੰ ਡਰ ਲੱਗਦਾ ਆਪ ਨੂੰ, ਕੀੜੇ ਆ ਜਾਂਦੇ ਨੇ, ਇੰਨੀ ਸਾਨੂੰ ਘਬਰਾਹਟ ਹੁੰਦੀ ਆ ਬਹੁਤ ਜ਼ਿਆਦਾ ਜਦੋਂ ਕੀੜੇ ਅੰਦਰ ਆ ਜਾਂਦੇ ਨੇ।
ਮੈਨੂੰ ਤਾਂ ਰਾਹ ਚੜ੍ਹਦੀ ਹੁੰਦੀ ਨਾ ਤਾਂ ਹੁਣ।
ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੰਮੀ ਰੋਟੀ ਪਾ ਲਾ, ਭੁੱਖ ਲੱਗ ਰਹੀ ਆ। ਰਾਤ ਵਾਲੀਆਂ ਹੀ ਗਾਜ ਸਾਡੇ ਰੋਟੀਆਂ ਪਈਆਂ ਨੇ ਮੱਕੀ ਦੀਆਂ ਤੇ ਸਾਗ ਰਾਤ ਤੜਕਿਆ ਸੀਗਾ, ਮੱਕੀ ਦੀਆਂ ਰੋਟੀਆਂ ਪਈਆਂ ਨੇ, ਉਹੀ ਹੁਣ ਅਸੀਂ ਗਰਮ ਕਰਕੇ ਖਾਵਾਂਗੇ ਸਾਗ ਨਾਲ।
ਪਾ ਲੈ ਪਾ ਲੈ ਪਾ ਲੈ ਪਾ ਲੈ ਪਾ ਲੈ ਦੋ ਪਾ ਲੈ ਬਸ ਦੋ ਬਸ
ਤੇ ਬਾਕੀ ਤੁਹਾਨੂੰ ਦਿਖਾਵਾਂ ਲੱਡੂ। ਲੱਡੂ ਗੰਦੇ ਬੱਚੇ, ਗੰਦੇ ਬੱਚੇ ਆ ਬੈਠੇ ਵਿੱਚ ਪਏ ਨੇ, ਸੌਂ ਗਏ ਹੁਣ ਦੁੱਧ ਪੀ ਕੇ ਦੋਨੇ ਜਾਣੇ।
ਪਏ ਨੇ।
ਅਸੀਂ ਧੁੱਪੇ ਰੱਖੇ ਨੇ, ਕੁਰਸੀ ਕੁਰਸੀ ਤੇ ਰੱਖ ਇਹਨਾਂ ਦੀ ਅਸੀਂ ਟੋਕਰੀ।
ਮੈਂ ਦੋ ਦੋ ਘੁੱਟੀ ਪੀਤੇ ਨੇ ਭੈਣ ਕਹਿੰਦੀ ਇੰਨਾ ਨਹੀਂ ਪੀਂਦੇ।
ਤੇ ਹੁਣ ਮੈਂ ਤੇ ਮੰਮੀ ਲੱਗਿਆ ਰੋਟੀ ਖਾਣ, ਸਾਨੂੰ ਲੱਗੀ ਆ ਭੁੱਖ। ਮੈਂ ਸਵੇਰ ਦੀ ਪੰਜ ਵਜੇ ਦੀ ਉੱਠੀ ਹਾਂ ਅੱਜ, ਇਹਨਾਂ ਦੀ ਚੂੰ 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 ਨੇ ਮੈਨੂੰ ਠਾਲ ਕੇ ਛੱਡਿਆ। ਤੇ ਰੋਟੀ ਖਾ ਲਈ ਹੁਣ, ਸਾਗ ਪਿਆ ਰਾਤ ਵਾਲਾ ਦੇਖੋ ਮੇਰੇ ਤੇ ਮੰਮੀ ਜੋਗਾ ਪਿਆ, ਤੇ ਰੋਟੀਆਂ ਸਾਡੀਆਂ ਰਾਤ ਵਾਲੀਆਂ ਮੱਕੀ ਦੀਆਂ ਪਈਆਂ ਨੇ, ਉਹੀ ਖਾਵਾਂਗੇ। ਗਰਮ ਕਰ ਲਈ ਰੋਟੀ ਤੇ ਹੁਣ ਖਾ ਲਈਏ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਅੰਦਰ ਲੈ ਗਈ ਮੈਂ ਆ ਹੈਗੀ ਆ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਗਿਆਰਾਂ ਵੱਜ ਕੇ ਵੀਹ ਮਿੰਟ। ਮੈਂ ਤੇ ਮੰਮੀ ਨੇ ਰੋਟੀ ਖਾ ਲਈ। ਹੁਣ ਅਸੀਂ ਛੋਟੇ ਲੱਡੂਆਂ ਨੂੰ ਲੈ ਕੇ ਚੱਲੇ ਆ ਉਹਦੀ ਮੰਮਾ ਕੋਲੇ। ਉਧਰ ਫੋਨ ਕੀਤਾ ਸੀਗਾ, ਆਪਣੇ ਨੇੜੇ ਹੀ ਆ ਘਰ ਜਿੱਥੋਂ ਆਪਾਂ ਲਏ ਆ। ਤੇ ਇਹਨਾਂ ਨੂੰ ਹੁਣ ਉਹਨਾਂ ਦੀ ਮਾਂ ਦਾ ਦੁੱਧ ਪਿਆ ਕੇ ਲੈ ਕੇ ਆਉਂਦੇ ਆ। ਤੁਹਾਨੂੰ ਪਤਾ ਨਾ ਮਾਂ ਦਾ ਦੁੱਧ ਜ਼ਰੂਰੀ ਹੁੰਦਾ ਬੱਚੇ ਨੂੰ, ਬੱਚਾ ਹੋਵੇ ਚਾਹੇ ਡੋਗੀ ਹੋਵੇ ਹਨਾ, ਤੇ ਉਹਦੇ ਵਰਗੀ ਕੋਈ ਰੀਸ ਨਹੀਂ ਜੇ ਆਪਾਂ ਮਾਂ ਦਾ ਦੁੱਧ ਵੱਧ ਪਿਆਵਾਂਗੇ। ਤੇ ਬਾਕੀ ਹੁਣ ਪਿਆ ਕੇ ਲਿਆਉਂਦੇ ਆ, ਬਾਕੀ ਦੇਖਦੇ ਆ ਆਂਟੀ ਕੀ ਕਹਿੰਦੇ ਨੇ। ਉਹ ਤਾਂ ਕਹਿੰਦੇ ਸੀ ਵੀ ਛੱਡ ਜਿਓ, ਦਿਨੇ ਛੱਡ ਜਿਆ ਕਰੋ, ਵੀ ਰਾਤ ਨੂੰ ਲੈ ਜਿਆ ਕਰੋ, ਹਜੇ ਛੋਟੇ ਨੇ ਨਾ। ਬਾਕੀ ਸਾਡੇ ਬੱਚੇ ਵੀ ਜਿੱਦ ਕਰਦੇ ਸੀਗੇ ਲੈ ਕੇ ਆਉਣ ਦੀ, ਤੇ ਬਾਕੀ ਉਹ ਆਂਟੀ ਹੁਣ ਵੀ ਕਹਿਣ ਲੱਗ ਗਏ ਸੀ ਨਾ ਵੀ ਲੈ ਜਿਓ, ਵੀ ਸਾਤੋਂ ਸਾਂਭੇ ਨਹੀਂ ਜਾਂਦੇ ਚਾਰ ਬੱਚੇ। ਮੰਮੀ ਲੁਕੋ ਲਓ, ਉੱਤੇ ਸ਼ਾਲ ਪਾ ਲਓ, ਦੇਖੋ ਕਿਵੇਂ ਗੰਦੇ ਬੱਚੇ, ਗੰਦੇ ਬੱਚੇ, ਗੰਦੇ ਬੱਚੇ।
ਅੱਛਾ ਮੈਂ ਕਹਿੰਦੀ ਉੱਥੇ ਗਰਮੀ ਮੰਨਦੇ ਦੀ ਨਾ, ਹੈਨਾ। ਹੂੰ। ਹੋਰ ਪ- ਮਹੀਨੇ ਦੇ ਲੈ ਲਈ।
ਚਲੋ ਤੁਹਾਡੀ ਮੰਮਾ ਮੰਮਾ ਕੋਲੇ ਲੈ ਕੇ ਚੱਲਦੇ, ਦੁੱਧ ਪੀ ਕੇ ਆਉਣੇ ਆ ਮੰਮਾ ਦਾ। ਮੰਮਾ ਦੇ ਨਜ਼ਾਰੇ ਲੱਗੇ ਪਏ ਆ ਉਹਨਾਂ ਦੇ ਵੀ, ਬਸ ਦੋ ਜਾਣੇ ਘਟ ਗਏ।
ਉਹ ਵੀ ਕਹਿੰਦੀ ਖਾਂਦੀ ਨਹੀਂ ਚੱਜ ਨਾਲ ਕੁਛ।
ਜਿਹੜੀ ਇਹਨਾਂ ਦੀ ਮੰਮੀ ਆ ਨਾ ਡੋਗੀ, ਉਹਦਾ ਨਾ ਦੁੱਧ ਘੱਟ ਆਉਂਦਾ, ਉਹਦੇ ਕਰਕੇ ਦਿੱਕਤ ਆ ਰਹੀ ਆ ਥੋੜੀ ਜੀ। ਤੇ ਮੰਮੀ ਸ਼ਾਲ ਹੀ ਦੇ ਲਓ ਉੱਤੇ, ਠੰਡ ਲੱਗੂਗੀ।
ਹੂੰ ਹੋਰ
ਆਹ ਫੋਨ ਬਾਹਰ ਹੀ ਰਹਿ ਗਿਆ, ਸਕੂਟਰੀ 'ਚ ਹੀ ਧਰ ਲੈਂਦੇ ਆ।
ਸਕੂਟਰੀ ਧਰ ਲੈ ਭਾਈ।
ਤੇ ਬਾਕੀ ਹੁਣ ਚੱਲਦੇ ਆ, ਉਹਨਾਂ ਨੂੰ ਦੁੱਧ ਪਿਆ ਕੇ ਲਿਆਉਂਦੇ ਆ ਡੋਗੀਆਂ ਨੂੰ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹਵਾ ਬਹੁਤ ਤੇਜ਼ ਚੱਲਦੀ ਆ, ਪਹਿਲਾਂ ਸਵੇਰ ਦੀ ਹਵਾ ਬੰਦ ਸੀ, ਹੁਣ ਇੰਨੀ ਤੇਜ਼ ਹਵਾ ਚੱਲ ਪਈ।
ਬਣ ਰਹੀ ਹੈ ਚਾਹ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੇਰਾ ਛੋਟਾ ਲੱਡੂ ਆ ਗਿਆ ਸੀ ਸਕੂਲੋਂ। ਗਾਇਜ਼, ਸਾਡਾ ਤਾਂ ਦੇਸੀ ਘਿਓ ਜਮੀ ਖਤਮ ਹੋ ਗਿਆ, ਡੱਬਾ ਖਾਲੀ ਹੋ ਗਿਆ, ਮਲਾਈ ਵੀ ਥੋੜੀ ਜਿਹੀ ਆ। ਹੁਣ ਮੈਂ ਫਰਿੱਜ ਚੋਂ ਮਲਾਈ ਕੱਢੀ ਆ, ਮੈਂ ਤੁਹਾਨੂੰ ਦਿਖਾਉਣੀ ਆ ਮੇਰਾ ਦੇਸੀ ਘਿਓ ਖਾਲੀ ਡੱਬਾ। ਇੱਕ ਮਿੰਟ, ਇੱਕ ਮਿੰਟ, ਚਾਹ ਆ ਗਈ, ਚਾਹ ਆ ਗਈ। ਆ ਦੇਖੋ, ਡੱਬਾ ਜਮੀ ਖਾਲੀ ਹੋ ਗਿਆ। ਦੋ ਵਾਰੀ ਨਾ ਬੱਚਿਆਂ ਨੂੰ ਬੇਸਣ ਦੇ ਲੱਡੂ ਬਣਾ ਕੇ ਦਿੱਤੇ, ਤਾਂ ਕਰਕੇ ਹਨਾ ਜਿਹੜਾ ਘਿਓ ਹੈਗਾ ਸੀ ਘਰੇ ਖਾਣ ਵਾਸਤੇ ਉਹ ਵੀ ਖਤਮ ਹੋ ਗਿਆ, ਜਮੀ ਘਿਓ ਨਹੀਂ ਹੈਗਾ ਡੱਬੇ ਦੇ ਵਿੱਚ। ਤੇ ਮਲਾਈ ਵੀ ਜਮੀ ਥੋੜੀ ਜਿਹੀ ਆ। ਸਰਦੀ 'ਚ ਤੁਹਾਨੂੰ ਪਤਾ ਹਨਾ ਫਰਿੱਜ ਘੱਟ ਕਰ ਦਿੰਦੇ ਆਪਾਂ, ਤਾਂ ਮਲਾਈ ਵੀ ਬਿਲਕੁਲ ਥੋੜੀ ਜਿਹੀ ਆ। ਹੁਣ ਦੇਖਦੇ ਆ ਇਹਦੇ ਚੋਂ ਥੋੜੀ ਜਿਹੀ ਮੱਖਣੀ ਕੱਢ ਕੇ ਇੱਕ ਕੌਲੀ ਘਿਓ ਦੀ ਤਾਂ ਨਿਕਲ ਹੀ ਜਾਊਗੀ। ਤੇ ਹੁਣ ਮੈਂ ਟੈਨਸ਼ਨ ਪਈ ਪਈ ਆ, ਅਸੀਂ ਮੁੱਲ ਦਾ ਘਿਓ ਕਦੇ ਖਾਧਾ ਨਹੀਂ ਆਏ, ਮੁੱਲ ਦਾ ਘਿਓ ਕਿਵੇਂ ਖਾਵਾਂਗੇ, ਕਿਹੋ ਜਿਹਾ ਹੁੰਦਾ ਸਮਝ ਨਹੀਂ ਆਉਂਦੀ ਮੈਨੂੰ। ਤੇ ਸੋਮੂ ਆ ਗਿਆ ਸੀਗਾ ਸਕੂਲੋਂ। ਸੋਮੂ ਨੇ ਆਉਣ ਸਾਰ puppy ਨੂੰ ਪੁੱਛਿਆ, ਮੇਰੇ puppy ਕਿੱਥੇ ਨੇ, puppy ਕਿੱਥੇ ਨੇ? ਸੋਮੂ ਦੱਸ ਦੋ puppy ਕਿੱਥੇ ਨੇ, ਦੱਸ ਤਾਂ ਦੋ ਕਿੱਥੇ ਗਏ ਨੇ? ਮੰਮਾ ਦਾ, ਹਾਂ ਮੰਮਾ ਦਾ ਦੁੱਧ ਪੀਣ ਗਏ ਨੇ ਬਈ puppy ਹੈ।
ਦੁੱਧ ਪੀਣ ਗਏ। ਨਾ ਨਾ ਡੈਡੀ ਦਾ।
ਓਏ ਡੈਡੀ ਦਾ ਨਹੀਂ ਪੀਂਦੇ ਹੁੰਦੇ ਦੁੱਧ, ਮੰਮਾ ਦਾ ਪੀਂਦੇ ਹੁੰਦੇ ਨੇ। ਗੰਦਾ ਬੱਚਾ, ਨਾਲੇ ਡੈਡੀ ਦਾ ਦੁੱਧ ਪੀਣ ਗਏ ਨੇ ਕਹਿੰਦਾ। ਬਹੁਤ ਬੋਲਣ ਲੱਗ ਗਿਆ ਹੁਣ। ਲਓ ਜੀ, ਹੁਣ ਮੈਂ ਤੇ ਮੰਮੀ ਪੀਣ ਲੱਗੇ ਆ ਚਾਹ। ਮੰਮੀ ਬਾਹਰ ਪਈ ਆ ਮੰਜੇ ਦੇ ਧੁੱਪੇ, ਤੇ ਹੁਣ ਮੈਂ ਤੇ ਮੰਮੀ ਚਾਹ ਪੀਵਾਂਗੇ। ਪਹਿਲਾਂ ਸੋਹਮ ਦੀ ਚਾਹ ਪਾ ਦਿੰਦੇ ਆਪਾਂ, ਠੰਡੀ ਹੋਣੀ। ਇੱਕ ਲੱਡੂ ਰਹਿੰਦਾ ਸੀਗਾ ਬੇਸਣ ਦਾ, ਅੱਜ ਆਪਣੇ ਲੱਡੂ ਖਤਮ ਹੋਏ ਨੇ ਬੇਸਣ ਦੇ, ਇੱਕ ਰਹਿੰਦਾ ਸੀ ਉਹ ਹੁਣ ਸੋਹਮ ਨੂੰ ਦੇਤਾ ਮੈਂ। ਮੈਂ ਕਿਹਾ ਚੱਲ ਮੈਨੇ ਚਾਹ ਪੀ ਕੇ ਨਾ ਮੈਂ ਤਾਂ ਘਿਓ ਕੱਢਦੀ ਹਾਂ ਥੋੜ੍ਹਾ ਜਿਹਾ, ਜੇ ਮੱਖਣੀ ਨਿਕਲੂਗੀ ਤਾਂ ਘਿਓ ਨਿਕਲੂ ਥੋੜ੍ਹਾ ਜਿਹਾ। ਜਮੀ ਖਤਮ ਹੋ ਗਿਆ, ਐਵੇਂ ਕਦੇ ਨਹੀਂ ਹੋਇਆ ਵੀ ਘਿਓ ਖਤਮ ਹੋ ਗਿਆ ਹੋਵੇ। ਚਲੋ ਕੋਈ ਨਾ, ਇੰਨਾ ਕੁ ਤਾਂ ਚੱਲਦਾ ਰਹਿੰਦਾ ਗਾਇਸ। ਲਓ ਜੀ, ਆਹ ਸੋਹਮ ਦੀ ਚਾਹ ਠੰਡੀ ਹੋਣੀ ਪਾਤੀ, ਮੇਰੀ ਤੇ ਮੰਮੀ ਦੀ ਚਾਹ ਲੈ ਕੇ ਜਾਂਦੀ ਹਾਂ ਮੈਂ ਟਰੇ ਵਿੱਚ ਧਰ ਕੇ। ਹੁਣ ਮੰਮੀ ਨਾਲ ਮਿਲਾਉਣੇ ਆ, ਨਾਲੇ ਚਾਹ ਪੀਣੇ ਬਾਹਰੇ ਬਹਿ ਕੇ। ਜੋਗੀ ਵੀ ਆਉਣ ਵਾਲਾ ਸਕੂਲੋਂ। ਸਾਡੇ ਗੰਦੇ ਬੱਚਿਆਂ ਨੇ ਬਹੁਤ ਤੰਗ ਕਰਿਆ ਸਾਨੂੰ। ਲੈ ਮੰਮੀ ਚਾਹ ਆ। ਉਹਨਾਂ ਦੇ ਕੱਪੜੇ ਜਿਹੇ ਉੱਡੇ ਫਿਰਦੇ ਨੇ, ਰੱਖਣੇ ਟੰਗਣੇ ਦੀ ਤਾਰ ਤੇ, ਝਾੜ ਕੇ ਤੈਅ ਮਾਰ ਕੇ ਰੱਖ ਦਿੰਦੇ ਆ। ਸਾਡੇ ਗੰਦੇ ਬੱਚੇ ਭਾਈ ਆਪਦੀ ਮੰਮੀ ਦਾ ਦੁੱਧ ਪੀਣ ਗਏ ਹੋਏ ਨੇ। ਚੂੰ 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 ਚੂੰ, ਉਹਨਾਂ ਦੀ ਲੋਟ ਹੀ ਨਹੀਂ ਆਈ।
ਹੂੰ। ਹੁਣ ਚਾਰ ਪੰਜ ਨੂੰ ਫੋਨ ਕਰ।
ਤੇ ਫਿਰ ਅਸੀਂ ਕਿਹਾ, ਉਹ ਆਂਟੀ ਪਤਾ ਕੀ ਕਹਿੰਦੇ, ਜਿੰਨਾ ਤੁਸੀਂ ਲੈ ਕੇ ਆਏ ਸੀ, ਉਹ ਕਹਿੰਦੇ ਵੀ ਸੋਲਾਂ ਤਰੀਕ ਤੱਕ ਤੁਸੀਂ ਚਾਹੇ ਇਹਨਾਂ ਨੂੰ ਇੱਧਰ ਹੀ ਛੱਡ ਦਿਓ, ਵੀ ਸਾਨੂੰ ਕੋਈ ਇਤਰਾਜ਼ ਨਹੀਂ, ਵੀ ਤੁਸੀਂ ਹਨਾ ਵੀ ਪੈਸੇ ਵੀ ਲਾਏ ਨੇ, ਤੇ ਫਿਰ ਬੱਚੇ ਹਨਾ ਘਰੇ ਰੋਈ ਜਾਣ, ਚੂੰ ਚੂੰ ਕਰੀ ਜਾਣ ਹਨਾ।
ਕੋਈ ਗੱਲਬਾਤ ਚ ਡਰ ਹੈ।
ਮੈਨੂੰ ਨਾ ਇੰਨਾ ਡਰ ਲੱਗ ਰਿਹਾ ਕਿਉਂਕਿ ਸਾਡੇ ਅਸੀਂ ਅਸੀਂ ਨਾ ਪਹਿਲਾਂ ਡੋਗੀ ਰੱਖਿਆ ਸੀ, ਉਹਦੀ ਨਾ ਡੈਥ ਹੋ ਗਈ ਸੀ ਵਿਚਾਰੇ ਦੀ।
ਪੰਜ ਛੇ ਕੁ ਮਹੀਨਿਆਂ ਦਾ ਸੀ ਅਜੇ ਉਹ, ਪਤਾ ਨਹੀਂ ਚਾਰ ਪੰਜ ਮਹੀਨਿਆਂ ਦਾ ਸੀ, ਛੋਟਾ ਜਿਹਾ।
ਉਹ ਤਾਂ ਟੀਕੇ ਕਰਕੇ ਹੋਇਆ।
ਉਹ ਤੁਸੀਂ ਸਾਡੀ ਪੁਰਾਣੀ ਵੀਡੀਓ ਕੋਈ ਵੀ ਕੱਢ ਕੇ ਦੇਖ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਦਿਸ ਜੂਗਾ। ਤੇ ਬਾਕੀ ਉਹ ਫੋਨ ਦੇ ਵਿੱਚ ਨਾ ਗੱਗੀ ਕੋਲ ਆ ਉਹ ਫੋਨ, ਉਹਦੇ ਵਿੱਚ ਨੇ ਉਹਦੀਆਂ ਵੀਡੀਓ, ਤੇ ਮੈਂ ਮੰਗਾਉਂਗੀ ਤੇ ਮੈਂ ਤੁਹਾਨੂੰ ਦਿਖਾਉਂਗੀ। ਉਹਦੀ ਡੈਥ ਹੋ ਗਈ ਸੀ, ਅਸੀਂ ਉਹਦਾ ਬਹੁਤ ਇਲਾਜ ਕਰਾਇਆ, ਨਾਲੇ ਖੁਦ ਅਸੀਂ ਆਪ ਇੰਨੇ ਔਖੇ ਸੀ। ਗੱਗੀ ਉਦੋਂ ਘਰੀ ਬੈਠੀ ਸੀ, ਕੋਈ ਕੰਮ ਨਹੀਂ ਸੀ ਕਰਦੇ, ਫਿਰ ਵੀ ਅਸੀਂ ਉਹਦਾ ਇੰਨਾ ਇਲਾਜ ਕਰਾਇਆ ਹਨਾ, ਪਰ ਉਹ ਬਚਿਆ ਨਹੀਂ ਵਿਚਾਰਾ। ਤੇ ਹੁਣ ਨਾ ਮੈਨੂੰ ਉਹਨਾਂ ਨੂੰ ਦੇਖ ਕੇ ਮੇਰੇ ਮਨ 'ਚ ਡਰ ਬੈਠਿਆ ਹੋਇਆ ਵੀ ਵੀ ਹਨਾ ਇਹਨਾਂ ਨੂੰ ਕੁਛ ਹੋ ਨਾ ਜਾਵੇ। ਛੋਟੇ ਛੋਟੇ ਨੇ ਹਜੇ ਹੈਗੇ ਵੀ ਇੱਕੀ ਦਿਨਾਂ ਦੇ ਸੀ ਕੱਲ੍ਹ, ਅੱਜ ਬਾਈ ਦਿਨਾਂ ਦੇ ਹੋਏ ਆ ਹਜੇ, ਸੋਲਾਂ ਤਰੀਕ ਨੂੰ ਇੱਕ ਮਹੀਨੇ ਦੇ ਹੋਣਗੇ, ਛੋਟੇ ਸੀ ਬਿਲਕੁਲ ਹੀ। ਤੇ ਮੈਂ ਕਿਹਾ ਵੀ ਮੰਮੀ ਆਪਾਂ ਇਹਨਾਂ ਨੂੰ ਦੁੱਧ ਪਿਆ ਲਿਆਉਣਾ, ਤੇ ਸਾਨੂੰ ਸ਼ੁਕਰ ਆ ਉਹਨੇ ਆਂਟੀ ਨੇ ਕਹਿ ਤਾ, ਕਹਿੰਦੀ ਚਲੋ ਮੈਂ ਤੁਹਾਨੂੰ ਦਸ ਦਿਨਾਂ ਦੀ ਆਫਰ ਹੋਰ ਦੇ ਦਿੰਦੀ ਹਾਂ, ਵੀ ਬੱਚੇ ਹਜੇ ਛੋਟੇ ਨੇ, ਵੀ ਹਜੇ ਇਹਨਾਂ ਨੂੰ ਮਾਂ ਦਾ ਦੁੱਧ ਪੀ ਲੈਣ ਦਿਓ। ਤੇ ਸਾਡੇ ਬੱਚੇ ਵੀ ਜਿੱਦ ਕਰਦੇ ਸੀ ਜੋਬਨ ਤੇ ਸੋਹਮ। ਬਾਕੀ ਉਹ ਆਂਟੀ ਨਾ ਸਕੂਟਰੀ ਤੋਂ ਗਿਰ ਗਏ ਸੀ, ਉਹਨਾਂ ਦਾ ਮੋਢਾ ਦੁਖਦਾ। ਉਹ ਆਂਟੀ ਕਹਿੰਦੇ ਵੀ ਮੇਰੇ ਤੋਂ ਵੀ ਨਹੀਂ ਇੰਨੇ ਸਾਂਭੇ ਜਾਂਦੇ। ਬਾਕੀ ਇਹਨਾਂ ਦੇ ਡੋਗੀਆਂ ਦੇ ਮੰਮੀ ਡੈਡੀ ਵੀ ਨੇ ਤੇ ਇਹਨਾਂ ਦਾ ਵੱਡਾ ਭਰਾ ਵੀ ਆ ਉਹਨਾਂ ਕੋਲੇ, ਤੇ ਬਾਕੀ ਚਾਰ ਬੱਚੇ ਇਹ ਹੋ ਗਏ, ਮੰਮੀ ਸੱਤ ਜਾਣੇ ਹੋ ਗਏ, ਸੱਤ ਅੱਠ ਜਾਣੇ ਹੋ ਗਏ।
ਹੋਰ
ਸਾਹਮਣੇ ਕਿੰਨੇ ਔਖੇ ਨੇ। ਆਂਟੀ ਦਾ ਵਿਚਾਰੀ ਦਾ ਮੋਢਾ ਦੁਖਦਾ, ਉਹ ਤੋਂ ਇੰਨਾ ਹੁੰਦਾ ਨਹੀਂ। ਆਂਟੀ ਕਹਿੰਦੀ ਵੀ ਮੈਂ ਹੀ ਕਰਦੀ ਆ ਸਾਰਾ ਇਕੱਲੀ ਹਨਾ, ਤਾਂ ਕਰਕੇ ਆਂਟੀ ਨੂੰ ਵੀ ਥੋੜੀ ਜਿਹੀ ਕਾਹਲੀ ਹੋ ਗਈ ਸੀ।
ਉਹ ਕੁੜੀ ਕੰਮ ਵਾਲੀ।
ਤੇ ਜਦੋਂ ਆਂਟੀ ਨੇ ਸਵੇਰੇ ਚੂੰ ਚੂੰ ਕਰਦੇ ਸੁਣੇ, ਆਂਟੀ ਤੋਂ ਵੀ ਨਹੀਂ ਉਹ ਹੋਇਆ। ਆਂਟੀ ਕਹਿੰਦੀ ਫਿਰ ਐਂ ਤਾਂ ਦੇਖਿਆ ਵੀ ਨਹੀਂ ਜਾਂਦਾ, ਕੋਈ ਨਾ ਤੁਸੀਂ ਲੈ ਆਓ ਤੇ ਆਪਾਂ ਇਹਨਾਂ ਨੂੰ ਦੁੱਧ ਪਾਣੀ ਪਿਆਉਂਦੇ ਹਾਂ, ਤੇ ਤੁਸੀਂ ਸ਼ਾਮ ਨੂੰ ਲੈ ਜਾਇਆ ਕਰੋ।
ਹਾਂ
ਆਂਟੀ ਕਹਿੰਦੀ ਦੋ ਘੰਟੇ ਬੱਚੇ ਖੇਡ ਲਿਆ ਕਰਨਗੇ। ਆਪਾਂ ਨਾ ਸ਼ਾਮ ਨੂੰ ਜਦੋਂ ਬੱਚੇ ਮੰਮੀ ਟਿਊਸ਼ਨ ਤੋਂ ਆ ਜਾਇਆ ਕਰਨਗੇ, ਘੰਟਾ ਦੋ ਘੰਟੇ ਲਿਆਇਆ ਕਰਾਂਗੇ, ਬੱਚੇ ਖੇਡ ਲਿਆ ਕਰਨਗੇ।
ਹਾਂ, ਲੈ ਕਰਾਂਗੇ ਉਹਦੇ ਕੋਲ
ਜਦੋਂ ਦਾ ਟਿਊਸ਼ਨ ਤੋਂ ਆਇਆ ਸੋਹਮ ਸਕੂਲੋਂ ਆਇਆ, ਸੁਸਤ ਹੋਇਆ ਪਿਆ ਅੰਦਰ।
ਗਿਆ।
ਆਉਣ ਸਾਰੀ ਪੈਣ ਚ ਉਤਰਨ ਸਾਰੀ ਮੰਮੀ puppy ਕੀ ਕਰਦੇ ਨੇ, puppy ਜਾਗਦੇ ਨੇ।
ਹਾਂ ਹਾਂ।
ਹਾਂ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਨੇ। ਮੇਰੇ ਮਨ 'ਚ ਨਾ ਉਹੀ ਡਰ ਬੈਠਿਆ ਹੋਇਆ ਤੇ ਵੀ ਬਸ ਨਾ ਬਸ ਠੀਕ ਰਹਿਣ।
ਨਾ ਲੁਕੋ ਕੇ ਲਿਆਇਆ ਕਰਾਂਗੇ, ਲੁਕੋ ਕੇ ਛੱਡਿਆ ਕਰਾਂਗੇ।
ਆਪਾਂ ਨੂੰ ਐ ਨਹੀਂ ਹੁੰਦਾ ਵੀ ਆਪਾਂ ਪੈਸੇ ਲਾਏ ਨੇ, ਪੈਸਿਆਂ ਦੀ ਨਹੀਂ ਕੋਈ ਗੱਲ ਹੁੰਦੀ, ਜਿਹੜਾ ਇਹਨਾਂ ਨਾਲ ਪਿਆਰ ਪੈ ਜਾਂਦਾ ਨਾ ਫਿਰ ਉਹ ਦਿਲ ਚੋਂ ਨਹੀਂ ਨਿਕਲਦੀ ਗੱਲ।
ਬਸ ਆਹ ਟੀਕਾ ਲੱਗ ਜਾਣਾ ਮਹੀਨੇ।
ਤੇ ਬਹੁਤ ਜ਼ਿਆਦਾ ਪਿਆਰ ਲੈਂਦੇ ਨੇ ਇਹ ਛੋਟੇ ਛੋਟੇ ਜਿਹੇ, ਉਹਦੇ ਨਾਲ ਵੀ ਸਾਡਾ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਜਾਨ ਤੋਂ ਵੱਧ ਪਿਆਰ ਕਰਦੇ ਤੇ ਅਸੀਂ ਸਾਰੇ ਉਹਨੂੰ।
ਉਹ ਤਾਂ ਮਹੀਨੇ ਦਾ ਤੀ ਆਪਣਾ, ਮਹੀਨੇ ਦਾ ਤੀ ਹੈ ਨਾ।
ਚਾਲੀ ਦਿਨਾਂ ਦਾ ਲਿਆਂਦਾ ਸੀ ਉਹ ਅਸੀਂ ਨੇ, ਤੇ ਬੱਚਿਆਂ ਦੀ ਟਿਊਸ਼ਨ ਟੀਚਰ ਤੋਂ ਹੀ ਲੈ ਕੇ ਆਏ ਸੀ, ਉਹਨਾਂ ਨੇ ਦਿੱਤਾ ਸੀ ਉਹ ਸਾਨੂੰ, ਉਹਨਾਂ ਨੇ ਬਿਨਾਂ ਪੈਸਿਆਂ ਤੋਂ ਹੀ ਦਿੱਤਾ ਸੀਗਾ ਤੇ ਕੋਈ ਪੈਸਾ ਨਹੀਂ ਸੀ ਉਹਨਾਂ ਨੇ ਸਾਡੇ ਤੋਂ ਲਿਆ।
ਹਮ। ਚਲ।
ਤੇ ਬਸ ਇਹੀ ਆ ਵੀ ਹਨਾ ਵੀ ਬਸ ਠੀਕ ਰਹਿਣ, ਇਹਨਾਂ ਨੂੰ ਕੁਛ ਨਹੀਂ ਹੋਣਾ ਚਾਹੀਦਾ ਜੇ ਆਪਾਂ ਘਰੇ ਰੱਖਦੇ ਹਾਂ। ਵੈਸੇ ਤਾਂ ਅਸੀਂ ਐਂ ਸੋਚਿਆ ਸੀ ਵੀ ਅਸੀਂ ਕਦੇ ਵੀ ਕੋਈ puppy ਨਹੀਂ ਰੱਖਣਾ ਘਰੇ, ਵੀ ਸਾਡਾ ਦਿਲ ਉਹਦੇ ਨਾਲ ਇੰਨਾ ਪਿਆਰ ਪੈ ਗਿਆ ਸੀ, ਅਸੀਂ ਬਹੁਤ ਰੋਂਦੇ ਹੁੰਦੇ ਹਾਂ ਉਹਨੂੰ ਯਾਦ ਕਰਕੇ, ਹਜੇ ਵੀ ਯਾਦ ਕਰਦੇ ਹੁੰਦੇ ਹਾਂ ਅਸੀਂ, ਉਹਦੀਆਂ ਗੱਲਾਂ ਯਾਦ ਕਰਦੇ ਹਾਂ, ਉਹਦੇ ਚੋਜ ਯਾਦ ਕਰਦੇ ਹਾਂ, ਉਹ ਐਂ ਕਰਦਾ ਸੀ, ਉਹ ਐਂ ਕਰਦਾ ਸੀ। ਤੇ ਬਸ ਐਂ ਹੁੰਦਾ ਵੀ ਇਹ ਠੀਕ ਠਾਕ ਰਹਿਣ ਜੇ ਆਪਾਂ ਇਹਨਾਂ ਨੂੰ ਰੱਖਦੇ ਵੀ ਹਾਂ ਨਾ, ਵੀ ਬਸ ਇਹ ਬੋਲ ਕੇ ਨਹੀਂ ਦੱਸ ਸਕਦੇ ਜੇ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ। ਤੇ ਬਾਕੀ ਚਲੋ ਠੀਕ ਹੈ ਜੀ, ਅਸੀਂ ਹੁਣ ਚਾਹ ਪੀ ਲਈਏ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਦੇਖੋ ਸ਼ਾਮ ਨੂੰ ਅਸੀਂ ਲੈ ਕੇ ਆਵਾਂਗੇ ਉਹਨਾਂ ਨੂੰ ਤੇ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ, ਠੀਕ ਆ।
ਪਈ ਰਹਿਣ ਦੋ, ਤੁਹਾਨੂੰ ਕੀ ਕਹਿੰਦੀ ਆ?
ਇੱਧਰ ਰੱਖ ਦਿੰਦੇ ਆ।
ਹਾਂ, ਉਰੇ ਲਿਆਓ ਚੁੱਲ੍ਹੇ ਕੋਲੇ।
ਸੋਮੇ ਵਰਗੇ ਬਣ ਜਾਂਦਾ।
ਲਓ ਜੀ, ਆਪਾਂ ਲੱਗੇ ਆ ਗੋਭੀ ਦੀ ਸਬਜ਼ੀ ਬਣਾਉਣ ਚੁੱਲ੍ਹੇ ਤੇ। ਦੇਖੋ ਇੱਧਰ ਉਹ ਪਈ ਹੈ ਗੋਭੀ ਦੀ ਸਬਜ਼ੀ ਚੁੱਲ੍ਹੇ ਤੇ, ਮੈਂ ਲਾ ਰਹੀ ਹਾਂ ਤੜਕਾ। ਬੱਚੇ ਚਲੇ ਗਏ ਸੀ ਟਿਊਸ਼ਨ ਤੇ, ਚਾਹ ਪਾਣੀ ਪੀ ਕੇ ਅਸੀਂ ਨੇ ਵੀ ਸੱਸ ਨੂੰਹਾਂ ਨੇ ਚਾਹ ਪੀ ਲਈ, ਹਨਾ ਮੰਮੀ? ਦੋ ਗੇੜੇ ਲਾ ਤੇ।
ਹੂੰ, ਨੋ ਗੇੜੇ ਲਾ ਕੇ ਕੈਮ ਹੋ ਗਈ ਗੱਡੀ।
ਹੁਣ ਮੰਮੀ ਬੈਠੂਗੀ ਚੁੱਲ੍ਹੇ ਮੂਹਰੇ। ਮੰਮੀ, ਅੱਗ ਨਹੀਂ ਮੱਚਦੀ ਅੱਜ ਜਿਵੇਂ ਮੱਚਣੀ ਚਾਹੀਦੀ ਆ।
ਅੱਗ ਮੱਚਦੀ ਆ।
ਦੇਖ ਪਹਿਲਾਂ।
ਅੱਜ ਤੈਂ ਮਚਾਈ ਆ।
ਮੈਂ ਤਾਂ ਤੇਲ ਵੀ ਪਾਇਆ ਸੀ ਮਿੱਟੀ ਦਾ।
ਤੇਲ ਨਾਲ ਨਹੀਂ ਮਚਾਦੀ ਇਹ। ਪੌਣਾ ਜਿਹਾ ਹੈ ਨਹੀਂ ਲਿਆਂਦਾ ਨਹੀਂ।
ਕੀ ਕਰਨਾ, ਪਤੀਲੇ ਨੂੰ ਹੱਥ ਲਾਉਣਾ ਫੇਰ?
ਉਹ ਚੱਕਣਾ ਪਊ।
ਨਹੀਂ।
ਚੱਲ ਵੀ ਚੱਲ ਵੀ।
ਲਓ ਜੀ, ਆਪਾਂ ਗੋਭੀ ਸਬਜ਼ੀ ਬਣਾ ਰਹੇ ਹਾਂ ਤੇ ਮੱਕੀ ਦੀਆਂ ਰੋਟੀਆਂ ਪਈਆਂ ਨੇ ਸਾਡੀਆਂ ਤੇ ਸੱਸ ਨੂੰਹਾਂ ਦੀਆਂ। ਅੱਜ ਬੱਚਿਆਂ ਨੇ ਕਰਨੀ ਆ party puppy ਆਉਣ ਦੀ ਖੁਸ਼ੀ 'ਚ। ਸਾਡੇ ਕਿਊਟ puppy, ਨਿੱਕੇ ਨਿੱਕੇ ਗੰਦੇ ਬੱਚੇ ਆਪਦੀ ਮੰਮਾ ਦਾ ਦੁੱਧ ਪੀਣ ਗਏ ਹੋਏ ਨੇ, ਹਜੇ ਤੱਕ ਨਹੀਂ ਆਏ, ਅਸੀਂ ਲਿਆਂਦੇ ਨਹੀਂ ਹਜੇ। ਦੇਖੋ ਬੱਚੇ ਆ ਕੇ ਕੀ ਕਹਿੰਦੇ ਨੇ। ਹੁਣ ਗੱਗੀ ਦਾ ਫੋਨ ਆਇਆ ਸੀ, ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਉਹ ਤਾਂ ਦੁੱਧ ਪੀਣ ਭੇਜਤੇ ਸੀ ਅਸੀਂ। ਕਹਿੰਦੇ ਚਲੋ ਵਧੀਆ, ਕਹਿੰਦਾ ਹਜੇ ਛੋਟੇ ਨੇ ਨਾ ਉਹ।
ਛੋਟੇ ਨਾ ਠੰਡ ਹੈ ਨਾ।
ਹਾਂ, ਤੇ ਬਾਕੀ ਦੇਖਦੇ ਆ, ਜੇ ਸ਼ਾਮ ਨੂੰ ਬੱਚਿਆਂ ਨੇ ਤੰਗ ਕੀਤਾ ਤਾਂ ਲੈ ਆਵਾਂਗੇ ਘੰਟਾ ਕੁ, ਨਹੀਂ ਫਿਰ ਉੱਥੇ ਹੀ ਛੱਡੀ ਰੱਖਾਂਗੇ, ਹਨਾ ਮੰਮੀ?
ਹੋਰ ਕਾਹਨੂੰ ਲੈ ਕੇ ਬਾਹਰ, ਠੰਡ ਲੱਗ ਜੂ ਰਾਤ।
ਠੰਡ ਲੱਗ ਜੂ। ਤੁਸੀਂ ਐਂ ਕਰਿਓ ਨਾ, ਤੁਸੀਂ ਬੱਚਿਆਂ ਨੂੰ ਲੈ ਜਾਓ, ਉੱਥੇ ਖੇੜੇ ਆਉਣਗੇ।
ਉਹ ਅੰਦਰ ਤਾਂ ਵੜਨ ਨਹੀਂ
ਬਾਹਰੇ ਬਿਠਾ ਲਿਓ ਸ਼ਾਲ ਚ ਲੁਕੋ ਕੇ।
ਹਵਾ ਲੱਗ ਜੂ, ਫਿਰ ਉਹੀ ਤਾਂ ਰੌਲਾ ਰਹਿ ਗਿਆ।
ਲੋ ਜੀ ਗਾਇਜ਼, ਬੱਚੇ ਆ ਗਏ ਸੀ ਟਿਊਸ਼ਨ ਤੋਂ। ਬੱਚਿਆਂ ਨੇ ਅੱਜ ਪੱਪੀਆਂ ਦੇ ਆਉਣ ਦੀ ਖੁਸ਼ੀ 'ਚ ਪੱਪੀਆਂ ਦੇ ਆਉਣ ਦੀ ਖੁਸ਼ੀ 'ਚ ਕੀਤੀ ਆ party.
puppy ਕਿੱਥੇ ਨੇ?
puppy ਦੁਬਾਰੇ ਮੰਮਾ ਕੋਲੇ ਦੁੱਧੂ ਪੀਣ ਚਲੇ ਗਏ, ਹਨਾ ਸ਼ੋਮੀ?
ਦੁਬਾਰਾ ਪੀਣ ਚਲੇ ਗਏ।
ਚੱਲ ਚੱਲ ਪਿਆ।
ਹਾਂ, ਚੱਲ ਪਿਆ। ਸਾਡਾ ਵਾਈਫਾਈ ਦੁਪਹਿਰ ਦਾ ਬੰਦ ਹੋਇਆ ਪਿਆ, ਪਤਾ ਨਹੀਂ ਕੀ ਦਿੱਕਤ ਸੀ, ਹੁਣ ਚੱਲਿਆ ਪਿਆ।
ਹਾਂ, ਚੱਲਿਆ।
ਸ਼ੋਮੀ, ਤੁਸੀਂ ਵੀ ਦੇਖੋ, ਟੀਵੀ ਬੰਦ ਕਰ ਦਿਓ, ਫੋਨ ਬੰਦ ਕਰ ਦਿਓ।
ਸਟਾਰ ਮਿਲਿਆ।
ਆਏ ਮੈਂ ਮਾਜਾਂ, ਦੇਖੋ ਮੇਰੇ ਲੱਡੂ ਨੂੰ ਸਟਾਰ ਮਿਲਿਆ, ਮੇਰਾ ਗੁੱਡ ਬੁਆਏ ਬੱਚਾ।
ਟਿਊਸ਼ਨ ਤੋਂ।
ਟਿਊਸ਼ਨ ਤੋਂ ਮਿਲਿਆ। ਆਏ ਮੰਮਾ ਦੀ ਜਾਨ। ਜੋ ਵੀ ਫਰਾਈਜ਼ ਖਾ ਰਿਹਾ ਤੇ ਸੋਹਮ ਮੋਮੋਸ ਖਾ ਰਿਹਾ। ਕੱਲੀ ਵਾਈਟ ਸੌਸ ਖਾਣੀ ਆ ਬੱਚੇ, ਆ ਨਾ ਖਾਈ ਮਿਰਚਾਂ ਵਾਲੀ, ਚੰਗਾ? ਵਾਈਟ ਸੌਸ ਮਿੱਠੀ ਆ। ਲਓ ਜੀ ਗਾਇਸ, ਰਾਤ ਦੇ ਵੱਜ ਗਏ ਨੇ ਅੱਠ, ਅੱਠ ਤੋਂ ਉੱਪਰ ਹੋ ਗਿਆ ਟਾਈਮ ਤੇ ਜੋ ਬੰਦੇ ਨਾਲ ਅਲਰਜੀ ਹੋ ਗਈ, ਸਾਰੇ ਪਿੰਡੇ ਤੇ ਹੋ ਗਈ,
ਗਰਦਨ ਤੇ ਮੱਚ।
ਕੱਲੀ ਗਰਦਨ ਤੇ ਜ਼ਿਆਦੇ ਆ ਤੇ ਪਿੰਡੇ ਤੇ ਵੀ ਆ। ਤੇ ਹੁਣ ਮੈਂ ਚੱਲੀ ਆ ਉਹਨੂੰ ਡਾਕਟਰ ਕੋਲ ਲੈ ਕੇ। ਮੈਂ ਕਿਹਾ ਰਾਤ ਨੂੰ ਵਾਧਾ ਨਾ ਵੱਧ ਜੇ ਫਿਰ, ਠੀਕ ਆ? ਕੋਈ ਨੇੜੇ ਤੇੜੇ ਹਨਾ ਕੋਈ ਮੈਡੀਕਲ ਵੀ ਨਹੀਂ ਖੁੱਲ੍ਹਾ ਹੋਣਾ। ਤੇ ਹੁਣ ਅਸੀਂ ਚੱਲਦੇ ਹਾਂ, ਦੋਨੇ ਜਾਣਿਆਂ ਨੂੰ ਲੈ ਕੇ ਚੱਲੇ ਹਾਂ। ਸੋਮ ਤੇ ਮੰਮੀ ਅੰਦਰ ਨੇ ਦੋਨੇ ਜਾਣੇ। ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਸੀਗਾ। ਮੋਮੋਜ਼ ਲਿਆਏ ਸੀ ਅੱਜ ਬੱਚੇ, ਅਸੀਂ ਨੇ ਵੀ ਖਾ ਲਏ ਮਾੜੇ ਮੋਟੇ, ਮੈਂ ਤੇ ਮੰਮੀ ਨੇ, ਤੇ ਨਾਲ ਅਸੀਂ ਨੇ ਕੀ ਕੀਤਾ, ਰੋਟੀ ਖਾ ਲਈ, ਗੋਭੀ ਦੀ ਸਬਜ਼ੀ ਬਣਾਈ ਸੀ। ਹੁਣ ਮੈਂ ਤੇ ਜੋਬਨ ਚੱਲੇ ਹਾਂ, ਡਾਕਟਰ ਕੋਲੇ ਚੱਲੇ ਆ, ਜੇ ਕੋਈ ਖੁੱਲ੍ਹਾ ਹੋਊਗਾ। ਹਜੇ ਤਾਂ ਪਰ ਖੁੱਲ੍ਹੇ ਹੀ ਹੋਣਗੇ। ਪੀ ਲੋ ਗਾਇਸ।
ਜੋੜ ਪੀਣਾ? ਪਾਣੀ ਦੀ ਬੋਤਲ ਭਰ ਲਈ, ਅੰਦਰ ਲੈ ਕੇ ਚੱਲੀ ਹਾਂ। ਤੇ ਮੇਰੇ ਵਾਲ ਖੁੱਲੇ ਇਗਨੋਰ ਕਰਿਓ, ਕਿਉਂਕਿ ਮੈਂ ਨਾ ਰਬੜ ਬੈਂਡ ਟਾਈਟ ਪਾਇਆ ਸੀ, ਤਾਂ ਕਰਕੇ ਖੋਲ ਲਿਆ। ਤੇ ਸੌਣ ਦੀ ਤਿਆਰੀ ਚ ਆਉਣਾ ਸੀ। ਰਾਤ ਦੇ ਵੱਜ ਗਏ ਨੇ ਨੌਂ। ਮੰਮੀ ਸੌ ਗਈ?
ਨਾ।
ਸਾਰਿਆਂ ਨਾਲੋਂ ਪਹਿਲਾਂ ਸੌਂਦੀ ਆ, ਸਾਰਿਆਂ ਨਾਲੋਂ ਮਗਰ ਉੱਠਦੀ ਆ। ਦੇਖ ਲਓ, ਇਹ ਢੂਹੀ ਨੂੰ ਦੁਖਣ ਲੱਗਦੀ ਪਈ ਦੀ। ਮੰਮੀ ਨੂੰ ਛੇੜਦੀ
ਵੀ ਮੈਂ ਕਿਤੇ ਜਾ ਰਹੀ ਸੁਣੀ ਜਾਂਦੀ
ਹੈ।
ਇਹ ਗੱਲਾਂ ਸੁਣੀ ਜਾਂਦੀ ਹੈ।
ਕੀ?
ਤੁਹਾਡੀ ਗੱਲਾਂ ਸੁਣੀ ਜਾਂਦੀ ਮੈਂ।
ਮੇਰੀਆਂ ਕੀ ਗੱਲਾਂ ਸੁਣਦੀ ਆ? ਹਜੇ ਮੈਂ ਕੱਪੜੇ ਚੇਂਜ ਕਰਨੇ ਆ। ਗਾਇਸ, ਮੇਰੀ ਮੰਮੀ ਨੇ ਗੱਚਕ ਮੰਗਾ ਕੇ ਖਾਧੀ ਆ ਤੇਲਾਂ ਵਾਲੀ, ਦੇਖ ਲਓ। ਲੋਹੜੀ ਹਜੇ ਆਈ ਨਹੀਂ, ਮੰਮੀ ਦਾ ਗੱਚਕ ਖਾਣ ਨੂੰ ਪਹਿਲਾਂ ਹੀ ਦਿਲ ਕਰਿਆ ਹੈ।
ਮੰਮੀ, ਆ ਦੇਖੋ ਕੀ ਲਿਖਿਆ ਕਿੰਨਾ।
ਹੈਂ, ਲੋਹੜੀ ਚ ਹਜੇ ਮਹੀਨਾ ਪਿਆ ਉਹ, ਡੇਢ ਮਹੀਨਾ।
ਆ ਦੇਖੋ ਇਹ ਕੀ ਲਿਖਿਆ ਮੈਂ।
ਇਹ ਕੀ ਲਿਖਿਆ?
ਦੇਖ ਲਓ ਪੜ੍ਹ ਕੇ।
ਤੇਰੇ ਨੰਗੇ ਪੈਰ। ਇੱਕ ਮਿੰਟ ਖੜ ਜਾ ਇੱਥੇ, ਮੈਨੂੰ ਚੱਪਲ ਚੱਕਣ ਦੇ। ਭੱਜਿਆ ਭੱਜਿਆ, ਦੇਖੋ ਕਿਵੇਂ ਵਿਚਾਰਾ ਕੁਝ ਲਿਖ ਕੇ ਲੈ ਕੇ ਆਇਆ ਕਾਪੀ ਤੇ, ਉਹਦੇ ਕਾਊਂਟਿੰਗ ਕਰਕੇ ਮੈਨੂੰ ਦਿਖਾ ਰਿਹਾ। ਖੜ ਜਾ, ਨੰਗੇ ਪੈਰ ਤੇ ਡੰਡਾ ਪਿਆ ਸੀ ਜੋ ਬਣਾ, ਡੰਡਾ ਫੜਾਈ ਮੈਨੂੰ।
ਸੌਰੀ ਆ ਮੰਮੀ।
ਖੜ ਜਾ, ਖੜ ਜਾ। ਤੇ ਸੋਟੀ ਪਈ, ਸੋਟੀ ਪਈ। ਨੰਗੇ ਪੈਰ ਫਿਰਦਾ, ਬਹੁਤ ਜ਼ਿਆਦਾ ਤੰਗ ਕਰਦਾ ਨਿੱਕਾ ਜਿਹਾ ਮੈਨੂੰ। ਅੱਜ ਆਪਾਂ ਬਣਾਈ ਸੀ ਗੋਭੀ ਦੀ ਸਬਜ਼ੀ। ਗਾਇਸ, ਮੰਮੀ ਰੋਟੀ ਖਾ ਲਈ ਸੀ?
ਖਾ ਲਈ ਸੀ ਪਤਾ ਇੱਕ।
ਮੋਮਜ ਖਾ ਕੇ ਫਰਾਈਜ਼ ਖਾਦੇ ਮੰਮੀ ਨੇ, ਮੋਮਜ ਖਾਦੇ, ਰੋਟੀ ਵੀ ਖਾਧੀ, ਦੇਖ ਲਓ ਤੁਸੀਂ। ਲਓ ਜੀ ਗਾਇਜ਼, ਸਾਡੇ puppy ਹੈਗੇ ਨੇ ਅੱਜ ਆਪਦੀ ਮੰਮਾ ਕੋਲੇ। ਅੱਜ puppy ਅਸੀਂ ਲਿਆਂਦੇ ਨਹੀਂ, ਉਹਦੀ ਮੰਮਾ ਕੋਲ ਹੀ ਛੱਡਤੇ। ਗੰਦੇ ਬੱਚੇ ਉਹ ਯਾਦ ਕਰਦੇ ਹੋਣਗੇ ਹਨਾ ਆਪਾਂ ਨੂੰ। ਮੈਨੂੰ ਤਾਂ ਨਿੱਕੇ ਨਿੱਕੇ ਦੀ ਯਾਦ ਆਈ ਜਾਂਦੇ ਜਮੀ, ਇੰਨੇ ਨਿੱਕੇ ਨੇ, ਇੰਨੇ ਨਿੱਕੇ ਲੱਡੂ ਜਿਹੇ ਛੋਟੇ ਛੋਟੇ। ਹੁਣ ਮੈਂ ਤੇ ਮੰਮੀ ਪੀਣ ਲੱਗੇ ਆ ਦੁੱਧ, ਜੋ ਵੀ ਨੇ ਨਾ ਕਰਤੀ। ਸੋਹਮ ਦਾ ਦੁੱਧ ਮੈਂ ਲੈ ਗਈ ਅੰਦਰ, ਕਿਉਂਕਿ ਮੈਂ ਤਾਂ ਦਵਾਈ ਲੈਣੀ ਹੁੰਦੀ ਹੈ ਦੁੱਧ ਨਾਲ।
ਜੋ ਵੀ ਚਾਹ ਕਰ ਲੋ ਦੁੱਧ। ਦੁੱਧ ਤਾਂ ਕੁਛ ਨਹੀਂ ਹੈਗਾ।
ਵੈਸੇ ਜ਼ਿਆਦਾ ਨਹੀਂ ਅਸੀਂ ਪੀਂਦੇ, ਥੋੜਾ ਥੋੜਾ ਕੱਪ ਹੀ ਪੀਂਦੇ ਹੁੰਦੇ ਆ। ਜ਼ਿਆਦਾ ਇੱਕ ਤਾਂ ਦੁੱਧ ਘੱਟ ਮਿਲਦਾ, ਤਾਂ ਕਰਕੇ ਦੁੱਧ ਵਾਲਿਆਂ ਦੇ ਬਈ ਸਾਡਿਆਂ ਦੇ ਦੁੱਧ ਘੱਟ ਆ, ਪਤਾ ਨਹੀਂ ਕੀ ਚੱਕਰ ਆ। ਅੱਜ ਮੰਮੀ ਵੀ ਦੱਸਦੀ ਸੀ, ਕਹਿੰਦੇ ਦੁੱਧ ਘੱਟ ਆ।
ਮੰਮੀ, ਮੰਮਾ, ਆਪਾਂ ਨੂੰ ਸਾਰਾ ਕੁਝ ਪਾੜ ਲੱਗੀ ਆ।
ਮੰਮੀ ਦਾ ਵੀ ਉੱਥੇ ਹੀ ਲੱਗਿਆ ਦੁੱਧ, ਆਪਣਾ ਵੀ ਉੱਥੇ ਹੀ ਲੱਗਿਆ।
ਮੰਮੀ, ਆ ਪੈਨ ਦੇਖੋ ਕੀ ਪਾੜ ਲੱਗੀ ਆ।
ਹਾਂ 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 ਹਾਂ। ਆਹ ਦੇਖੋ, ਅਸੀਂ ਆਹ ਕੱਪ ਪੀਂਦੇ ਆ ਬਸ ਦੁੱਧ ਦੇ ਛੋਟੇ ਛੋਟੇ ਜੀ। ਮੈਂ ਚਾਹ ਪੀਂਦੀ ਆ ਜੀ, ਦੁੱਧ ਪੀਂਦੀ ਆ। ਤੇ ਬਾਕੀ puppy ਅੱਜ ਬਈ ਉਹਨਾਂ ਦੀ ਮੰਮੀ ਕੋਲ ਹੀ ਛੱਡਤੇ, ਹਜੇ ਅਸੀਂ ਛੱਡਾਂਗੇ। ਗੱਗੀ ਨਾਲ ਵੀ ਗੱਲ ਹੋ ਗਈ ਸੀ, ਉਹ ਕਹਿੰਦੇ ਵੀ ਤੁਸੀਂ ਛੱਡ ਦਿਓ ਹਜੇ ਥੋੜੇ ਜਿਹੇ ਦਿਨ ਉਹਨਾਂ ਨੂੰ ਉੱਧਰ, ਵੀ ਛੋਟੇ ਨੇ ਉਹ, ਤੇ ਨਾਲੇ ਤਾਂ ਉਹ ਦੁੱਧ ਨਹੀਂ ਪੀਂਦੇ ਇੱਧਰ ਸਾਡੇ ਕੋਲੇ।
ਜੋ ਜੋ ਵੀ ਤੇਰੇ ਨੌ ਦੇ ਲਾ ਲੈਂਦੇ।
ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
ਆ ਕੀ ਗਾय ਨੂੰ ਜੋ ਵੀ ਦੇ ਦੇ।
ਦੁੱਧ ਪੀ ਲਓ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਾਲ ਇੱਕ ਗੱਲ ਮੈਨੂੰ ਜ਼ਰੂਰ ਦੱਸਿਓ ਕਿ ਆਪਾਂ YouTube ਤੇ ਡੇਲੀ ਲਾਈਵ ਆਇਆ ਕਰੀਏ?
ਓਏ ਖੜ ਜਾ।
ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਆਪਾਂ ਡੇਲੀ ਲਾਈਵ ਆਇਆ ਕਰਾਂਗੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ।
ਆਇਆ ਕਰੋ ਜੀ।
ਤੁਸੀਂ ਕਮੈਂਟ ਕਰਕੇ ਦੱਸਣੇ ਆ, ਠੀਕ ਆ? ਫਿਰ ਆਪਾਂ ਆਇਆ ਕਰਾਂਗੇ, ਨਹੀਂ ਨਹੀਂ ਜੇ ਤੁਸੀਂ ਕਹੋਗੇ ਡੇਲੀ ਆਪਾਂ ਲਾਈਵ ਆਇਆ ਕਰਾਂਗੇ YouTube ਤੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ।
ਹੋਰ ਰੋਜ਼ ਸਮ
ਫਿਰ ਅਸੀਂ ਆਇਆ ਕਰਾਂਗੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ Instagram ਤੇ। ਉਹ ਆਪਾਂ ਆਪਣੀ Instagram family ਨੂੰ ਪੁੱਛਾਂਗੇ, ਹਨਾ ਮੰਮੀ?
ਹਾਂ।
ਮੰਮੀ ਨੂੰ ਜਗਾ ਕੇ ਬਿਠਾਇਆ ਕਰਾਂਗੇ ਦਸ ਵਜੇ ਤੱਕ। ਟੌਰ ਨਾਲ ਸੌ ਜਾਂਦੀ ਹੈ, ਦੇਖ ਲਓ, ਆਹ ਦੇਖ ਲਓ, ਰਜਾਈ ਚ ਉਠਾ ਲਈ ਹੈ ਹੁਣ ਦੁੱਧ ਪੀਣ ਵਾਸਤੇ। ਟਾਈਮ ਨਾਲ ਹੀ ਸੌ ਜਾਂਦੀ ਹੈ, ਸਭ ਤੋਂ ਪਹਿਲਾਂ ਘਰਾੜੇ ਮਾਰ ਦਿੰਦੀ ਹੈ, ਅੱਠ ਵਜੇ ਉੱਠਦੀ ਹੈ ਸਵੇਰੇ। ਓਏ ਚੱਲ ਅੰਦਰ, ਨੰਗੇ ਪੈਰ ਦੇਖ ਆ ਖੜਾ, ਇਹਨੂੰ ਚੱਪਲ ਫੜਾਈ ਇੱਥੋਂ ਮੈਨੂੰ। ਸੋਮੂ ਤਾਂ ਐਂ ਪਤਾ ਲੱਗਦਾ ਵੀ ਕਮਰੇ 'ਚ ਪਹੁੰਚ ਗਿਆ।